ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਲੋ ਜੀ ਬਾਈ, ਧੂੜ ਪੱਟੀ ਪਈ ਮੀਂਹ ਨੇ, ਪਾਣੀਓ ਪਾਣੀ ਕਰਤਾ ਆਪਣੇ। ਤਕਰੀਬਨ ਹੋ ਗਏ 15 ਮਿੰਟ ਪੈਂਦੇ ਨੂੰ। ਪਤਨਾਲੇ ਜਿਹੜੇ ਕਹਿੰਦੇ ਆ, ਧੂੜ ਪੱਟ ਕੇ ਬਾਈ ਚਲਾਤੇ। ਕਣਕਾਂ 'ਚ ਖੜਾ ਦੇਣਾ ਹੁਣ ਪਾਣੀ। ਵਢਾਈ ਕੱਲ ਚੱਲੀ ਦੀ ਥੋੜੀ ਬਹੁਤੀ, ਤੇ ਹੁਣ ਰੁਕ ਜਾਣਾ ਕੰਮ, ਜਿਹੜੇ ਹਿਸਾਬ ਨਾਲ ਮੀਂਹ ਪੈ ਗਿਆ ਬਾਈ। ਬੱਦਲ ਹਾਲੇ ਵੀ ਪੂਰਾ। ਔਖਾ ਬਾਈ, ਔਖਾ ਬਹੁਤ। ਪੂਰੀਆਂ ਐਨ ਪੱਕੀਆਂ ਖੜੀਆਂ ਕਣਕਾਂ ਆਪਣੀਆਂ ਸਾਰੇ ਜ਼ਿਮੀਂਦਾਰਾਂ ਦੀਆਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ।
ਹਾਂਜੀ, ਲਓ ਜੀ, ਅੱਜ ਲੱਗੇ ਤੇ ਬਿੱਟ ਕਸਣ ਟਰਾਲੇ ਦਾ।
ਹਾਂ ਜੀ ਹਾਂ।
ਅੱਜ ਰੱਬ ਨੇ ਮਿਹਰਬਾਨੀ ਕਰਤੀ, ਪਤਨਾਲੇ ਚਲਾਤੇ ਪੂਰੇ।
ਮੀਂਹ ਪੈ ਗਿਆ ਬਾਈ ਪੂਰਾ ਆਪਣੇ।
ਹੈਂ, ਬਾਕੀ ਕੜਕਿਆ ਬਹੁਤ ਆ ਬੱਦਲ, ਚੜਿਆ ਬਹੁਤ ਆ।
ਚੜਿਆ ਹੋਇਆ ਹਲੇ ਵੀ ਬਹੁਤ ਆ।
ਚੜਿਆ ਭਾਈ ਦਿਨ ਹੁਣ ਦੱਖਣ ਕੰਨੀ ਹੋ ਚਲੇ ਗਿਆ, ਪੱਛੋਂ ਤੇ ਚੜਿਆ। ਮੈਂ ਤਾਂ ਕਹਿੰਦਾ ਮੈਂ ਕਰ ਦੂੰਗਾ ਪਾਣੀ ਪਾਣੀ, ਪੱਛੋਂ ਵਾਲਾ ਤਾਂ ਪੈਂਦਾ ਬਹੁਤ।
ਲੰਘ ਗਿਆ ਜਾਣੀ।
ਹਾਂ ਚਲੋ, ਮੈਂ ਪਤਨਾਲੇ ਪੂਰੇ ਚੱਲ ਗਏ।
ਪਤਨਾਲੇ ਚਲਾਤੇ ਜਾਣੀ ਕਿ ਪੂਰਾ 10-15 ਮਿੰਟ ਪੂਰਾ ਮੀਂਹ ਪੈ ਲਿਆ ਬਾਈ, ਐਨ ਗੱਡ ਕੇ ਪੂਰਾ ਤੇਜ਼।
ਹਾਂ, ਪੂਰਾ ਪੂਰਾ। ਬਾਕੀ ਇੱਕ ਨੇ ਕਣਮਣ ਕਾਣੀ ਨਾ ਪੈ ਗਈ, ਸਾਰੇ ਹੀ ਸਾਰ ਦੇਵੇ ਤਾਂ ਸਭ ਨਾਲੋਂ ਬਹੁਤ ਵਧੀਆ। ਬਾਕੀ ਇਹਨੀ ਦੇਣੀ ਗੜੇਮਾਰੀ ਹੋ ਜਾਂਦੀ ਹੈ, ਉਹਦਾ ਬਹੁਤ ਨੁਕਸਾਨ ਆ। ਮੀਂਹ ਦੇ ਹੀ ਨੁਕਸਾਨ, ਪੱਕੀਆਂ ਦਾ ਫਸਲਾਂ ਖੜੀਆਂ।
ਹੂੰ
ਹੁਣ ਨਾ ਕਣੀ ਵੀ ਪਾਵੇ। ਬਾਕੀ ਦੱਸਿਆ ਵੱਜਦਾ ਹੀ ਪਿਆ।
ਅੱਜ ਦਾ ਦਿਨ ਆ ਜੀ, ਅੱਜ ਦਾ ਦਿਨ।
ਹੈਂ, ਬਾਕੀ ਦੇ ਹੱਥ।
ਦੱਸਿਆ 2-3 ਦਿਨ ਹੋ ਗਏ ਇਹਨੂੰ ਘੁੰਮਦੇ ਨੂੰ, ਅੱਜ ਬਰਸੇ ਗਿਆ ਕਿ ਨਹੀਂ?
ਹੂੰ। ਹਾਂ, ਅੱਜ ਵਸ ਗਿਆ, ਕੱਲ ਲੱਗ ਗਿਆ,
ਕੱਲ ਵੀ ਲੰਘ ਗਿਆ, ਪਰਸੋਂ ਵੀ ਲੰਘ ਗਿਆ, ਪਰਸੋਂ ਵੀ ਆਇਆ ਤਾਂ।
ਪਰਸੋਂ ਵੀ ਲੱਗ ਗਿਆ। ਹੂੰ।
2-3 ਦਿਨ ਹੋ ਗਏ ਘੁੰਮਦੇ ਘੁਮਾਉਂਦੇ, ਕਰ ਗਿਆ ਕੰਮ।
ਜਾਣੀ ਅੱਜ ਕਰ ਗਿਆ। ਅੱਜ ਪਾਣੀ ਆਪਣਾ ਮਾੜੇ ਪਾਣੀ ਜਿੰਨਾ ਪੈ ਗਿਆ ਵੀ। ਹੂੰ। ਹੁਣ ਨਹੀਂ 5-4 ਦਿਨ ਕੰਮ ਚੱਲਣਾ,
ਹੈ ਆਹ ਕਣਕਾਂ ਵੀ ਹਲੇ ਨਰਮ ਆ ਜੀ।
5-4 ਦਿਨ ਕੰਮ ਨਹੀਂ ਚੱਲਣਾ। ਕਣਕਾਂ ਵੀ ਨਰਮ ਆ, ਜਿਹੜੇ ਪੱਕ ਵੀ ਗਈਆਂ ਉਹਨੇ ਸਲਾਬਿਆ ਹੋ ਜਾਣਾ ਦਾਣਾ।
ਜੇ ਕੱਲ ਵੀ ਵੱਢੀ, ਉਹ ਵੀ ਥੋੜੀ ਨਰਮ ਤੀ ਕਿ ਨਹੀਂ?
ਹਾਂ, ਉਹ ਪੂਰੀ ਨਰਮ ਤੇ ਉਹਦਾ ਜੇ ਲੈ ਗਿਆ ਵਾ ਤਾਂ ਮੰਡੀ 'ਚ ਫੋਲੀ ਹੋਣੀ।
ਨਰਮ ਤੀ ਉਹ ਵੀ। ਮੰਡੀ ਚ ਔਖਾ ਅੱਜ ਵੀ, ਅੱਜ ਵੀ ਮੰਡੀ ਚ ਔਖਾ, ਉੱਥੇ ਪਾਣੀ ਪਾਣੀ ਹੋ ਗਿਆ।
ਹੂੰ। ਜਣੀ ਚੱਲ ਫਿਰ ਤਰਪਾਲ ਦੇਤੀ ਹੋਣੀ ਜੇ ਲੈ ਗਿਆ ਹੁਣ ਇਹ
ਕਹਿੰਦਾ ਤਾਂ ਕਹਿੰਦਾ ਮੈਂ ਖੜਾਉਣੀ ਆ ਹਲੇ।
ਅੱਛਾ।
ਕਹਿੰਦਾ ਇੱਕ ਅੱਧੀ ਦਿਨ ਖੜਾਉਂਗਾ।
ਅੱਛਾ, ਚੱਲ ਇਹ ਤਾਂ ਨਹੀਂ ਇੱਕ ਤਾਂ ਇਹ ਖਰਾਬ ਹੁੰਦੀ ਜੀ, ਜੀਰੀ ਵਿੱਚੋਂ ਹੋ ਜਾਂਦਾ ਜੀਰੀ ਚੋਂ।
ਕਣਕ ਨਹੀਂ ਜਿਹੜੀ ਵੀ ਇੱਕ ਅੱਧਾ ਦਿਨ ਲੰਘ ਜਾਂਦਾ ਹੁੰਦਾ, ਇਹ 2-3 ਦਿਨ ਵੀ 4 ਦਿਨ ਖੜਾ ਲੂੰਗਾ ਉਹ ਆ।
ਹਾਂ, ਫਿਰ ਅੱਗ ਲੱਗ ਜਾਂਦੀ ਨਿਕਲਣ ਵਿੱਚੋਂ ਭਾਫ।
ਕਣਕ ਤਾਂ ਖੜੀ ਰਹੇ ਕੋਈ ਚੱਕਰ ਨਹੀਂ, ਕਣਕ ਤਾਂ ਖੜੀ ਰਹੇ ਕੋਈ ਚੱਕਰ।
ਹੈਂ, ਕਣਕ ਵੀ 5-4 ਦਿਨ ਬਾਅਦ ਤਾਂ ਭਖਦੀ ਹੈ।
ਹਾਂ ਜੀ ਹਾਂ, ਭਗਤਾ ਆ।
ਇਹ ਨਰਮ ਦਾਣੇ ਭਖਣਾ ਹੀ ਹੈ, ਜਿਹੜਾ ਤਾਂ ਪੱਕਿਆ ਵਾ ਦਾਣਾ ਉਹ ਤਾਂ ਨਹੀਂ ਭਖਦਾ, ਨਰਮ ਤਾਂ ਭਖਣਾ ਹੀ ਭਖਣਾ।
ਹਾਂ ਹਾਂ ਨਾ ਜੀ ਹਾਂ
ਹੂੰ।
ਬਾਕੀ ਹੱਥ ਡੋਰੀ ਮਾਰ ਕੇ ਤੇ।
ਲੰਘ ਜੇ ਵਧੀਆ ਏ। ਬੰਦਾ ਕਰਦਾ ਯਤਨ ਬਥੇਰੇ ਹੈ।
ਹਾਂ।
ਆ ਗਿਆ ਭਾਈ ਪੰਚ, ਆ ਗਿਆ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਫਿਰ ਠੀਕ ਹੈ ਜੀ।
ਠੀਕ ਹੈ ਜੀ।
ਮੀਂਹ ਪਵਾਈ ਜਾਂਦਾ ਤੂੰ?
ਹਾਂ,
ਮੀਂਹ ਨਹੀਂ ਪਾਉਂਦਾ, ਮੇਰੀ ਤਾਂ ਆਪ ਕਣਕ ਖੜੀ ਹੈ।
ਹਾਂ,
ਸਾਡੀ ਕਣਕ
ਕਹਿੰਦਾ ਮੇਰੀ ਤਾਂ ਆਪ ਕਣਕ ਖੜੀ ਆ।
ਸਵੇਰੋਂ ਟਰੈਕਟਰ ਲਈ ਜਾਂਦਾ ਤਾਂ ਖੜੀ ਨੀ।
ਕਿਰਾਏ ਪਰ।
ਕਿਰਾਏ ਪਲਾਤਾ ਕਿੱਥੇ?
ਇੱਥੇ ਰੇਤੇ ਬਹੁਤ ਹੈ, ਡੈਡੀ ਕਹਿੰਦਾ ਟੀਨੂ ਨੂੰ ਭੇਜ ਦੇ, ਟੀਨੂ ਨੂੰ ਭੇਜ ਦੇ।
ਅੱਛਾ, ਕਿਰਾਏ ਪਰ ਗਏ ਟਰਾਲੀ
ਟਰਾਲੀ
ਟਰਾਲੀ ਹੈਗੀ ਸੀ।
ਉਹਨਾਂ ਦੀ ਉਹ ਠੇਕੇਦਾਰ
ਤੇ ਜਿਹੜੀ ਉਧਰ ਰੇਤਾ ਲਿਆ ਭਰ ਕੇ ਉਹਦੇ ਨਾਲ ਕਿ ਹੋਰ ਟਰਾਲੀ ਉਹੀ ਤੀ, ਤੇ ਤੇਲ ਪਵਾਤਾ ਟਰੈਕਟਰ।
ਉਹੀ ਸੀ।
ਮੈਂ ਕਹਿੰਦਾ ਜੈਕ ਨਹੀਂ ਚੱਕਦਾ।
ਉਹ ਚੱਕਦਾ ਨਹੀਂ ਯਾਰ, ਉਹ ਲਵਾਉਣਾ ਪੈਣਾ।
ਹਾਂ, ਤੇ ਤੇਲ ਘੱਟ ਆ ਮੈਂ ਕਿਹਾ ਉਹ ਚ ਬਾਈ
ਤੇਲ ਘੱਟ ਆ ਜੇ
ਫੂਲ ਵਾਲਿਆਂ ਤੇ ਚੁਕਾ ਕੇ ਲਿਆ ਉੱਥੇ ਹੀ ਤੇ ਕਿੱਥੇ?
ਜਿਹਤੇ ਲਿਆ
ਨਾ ਕਿਤੇ ਪਵਾ ਕੇ ਲੈ ਕੇ ਆਉਂਗੇ, ਹੋਰ ਹੋਰ ਪਵਾ ਕੇ
ਹਾਂ,
ਜਿਹਤੇ ਲਿਆ
ਲੈ ਕੇ ਆਉਂਗੇ।
ਚਲੋ ਫੇਰ ਕਰੂੰ।
ਤੇਲ।
ਹੋਰ ਨਵਾਂ ਪਵਾ ਲੂੰਗੇ, ਕਢਾ ਕੇ ਦੂਆ ਪੁਰਾਣਾ ਹੋਰ ਪਵਾ ਲੂੰਗੇ।
ਅੱਛਾ,
ਲਿਫਟ ਵਾਲੇ ਉਹ ਚ ਤੇਲ ਨਹੀਂ ਆਇਆ ਉਹਦਾ।
ਲੈ ਫਿਰ ਘੱਟ ਹੋਣਾ, ਬਦਲਾ ਦਿਓ, ਨਵੀਂ ਪਵਾ ਦਿਓ।
ਪੰਪ ਚ ਬਦਲਾ ਨਵਾਂ ਪਵਾ ਲਓ, ਬਾਲਟੀ ਪੈਣੀ ਆ, ਬਾਲਟੀ ਪੈਂਦੀ ਆ ਨਾ,
ਬੁਲਾ ਦੂੰਗੇ।
ਹਾਂ,
ਬਾਲਟੀ ਪੈ ਜਾਣੀ।
ਬਾਲਟੀ ਪੈ ਜਾਣੀ 5 ਲੀਟਰ ਦੀ ਕਿ 10 ਵਾਲੀ?
ਨਹੀਂ ਵੱਧ ਹੋਊ।
10 ਲੀਟਰ ਪਾਓ।
ਹਾਂ, 8-9 ਲੀਟਰ ਤਾਂ ਪੈ ਜਾਂਦਾ।
ਹਾਂ, ਪਵਾ ਲਿਆ, ਉਹ ਚੱਕਣ ਲਾਇਆ ਉਦਣ ਇਹ ਭਰ ਕੇ ਲਿਆਏ ਤੇ ਇਹਨਾਂ ਨੇ
ਬਾਕੀ
ਸਰਵਿਸ ਸਟੇਸ਼ਨ ਕਰਾ ਲੈਣਾ ਸਰਵਿਸ।
ਸਰਵਿਸ ਕਰਾ ਦੇਣੀ, ਸਰਵਿਸ ਸਟੇਸ਼ਨ ਕਰਾ ਦੇਣਾ ਕਹਿੰਦਾ।
ਹਾਂ ਸਾਰੀ ਸਰਵਿਸ।
ਵੀ ਸਰਬਤ ਤਾਂ ਮਗਲੈਲ ਦੀ ਹੋਣੀ ਆ,
ਹਾਂ,
ਆਹੋ ਫਿਰ ਸਾਰਾ ਕੱਖ ਦੀ।
ਪਰ ਲਿਫਟ ਨਾਲ ਇਹ ਆਊਗੀ।
ਆਹੋ ਫਿਰ ਸਾਰਾ ਕੁਝ ਕਿਰਾਏ ਤੇ ਨਾ ਚੱਲ ਊਂ ਕਰਾਉਣਾ ਤਾਂ ਹੈ।
ਹਾਂ, ਲਿਫਟ ਵਾਲਾ ਤੇਲ ਬਦਲ ਦਿਓ।
ਟਰੈਕਟਰ ਵਧੀਆ ਏ, ਟਰੈਕਟਰ ਵਧੀਆ ਏ।
ਲਿਫਟ ਵਾਲਾ ਵੀ
740 ਆ।
ਹਾਂਜੀ ਹਾਂ।
ਉਧਰ ਰੇਤੇ ਮਾ ਉਹਨਾਂ ਨੇ ਤੇ ਮੈਸੀ ਨੂੰ ਦੋ ਕੁ ਜੇਸੀਬੀ ਨੇ ਕੱਢੇ ਆ, ਅੱਧਾ ਸਾਡਾ ਲਾ ਇਕੱਲਾ ਹੀ ਖਿੱਚ ਲੈ ਗਿਆ।
ਉਹ ਟਰਾਲਾ ਭਰ ਕੇ ਲਿਆਏ ਰੇਤੇ ਦਾ ਇਹ ਦਰਿਆ ਚੋਂ, ਟੱਕ ਚੱਲ ਪਿਆ ਨਾ ਉਰੇ ਹਨਾ ਟਿੱਬੀ ਸਾਹਿਬ ਕੋਲ,
ਅੱਛਾ
ਨਾ ਉੱਧਰ ਚੱਲਦਾ ਚਮਕੌਰ ਕੰਨੀ।
ਅੱਛਾ
ਉੱਧਰ ਚੱਲਦਾ, ਉਰੇ ਵੀ ਚੱਲ ਪਿਆ, ਪਤਾ ਨਹੀਂ ਅੱਜ ਚੱਲਿਆ, ਪਤਾ ਨਹੀਂ ਕੱਲ੍ਹ ਦਾ ਚੱਲਿਆ, ਉਰੇ ਵੀ ਚੱਲ ਪਿਆ ਜਾਣੀ ਕਿ।
ਅੱਛਾ, ਵਧੀਆ ਵਧੀਆ।
ਅੱਛਾ, ਤੁਸੀਂ ਚਮਕੌਰ ਇੱਧਰ ਬੇਲੇ ਵੱਲ ਤੇ ਲਿਆਏ ਹੋਣੇ ਹੈ?
ਇਹਨਾਂ ਤਾਂ ਚਲਾਤਾ। ਉੱਧਰ ਬੇਲੇ ਕਿੰਨੇ ਦੇ ਅੱਧਰ ਇਹਨਾਂ ਨੇ ਤਾਂ ਚਲਾ ਤੇ ਹੁਣ ਵੀ ਮੀਂਹ ਆ ਗਿਆ ਵੀ ਹੋਰ ਰੇਤਾ ਅੜ ਕੇ ਆ ਜਾਣਾ।
ਉਹ ਲਿਆ ਅਟਾਰੀ ਕੰਨੀ ਤੇ ਲਿਆ ਹੁਣ।
ਇਹ ਤਾਂ ਤੁਸੀਂ ਤਾਂ ਨਦੀ ਚ ਲਿਆਇਆ ਕਰੋ ਉਰੇ ਕੋਲ ਤੇ ਹੈਗਾ, ਪਰ ਉੱਥੇ ਵੀ ਇਹਨਾਂ ਨੇ, ਉੱਥੇ ਵੀ ਆੜੀ ਹੈ ਇਹਨਾਂ ਦੀ, ਪੁਲਿਸ ਵਾਲੇ ਆ ਜਾਂਦੇ।
ਕਿਹੜੀ ਹੈ? ਜਰੀ ਪੁਲਿਸ ਵਾਲੇ ਆ ਜਾਣੇ। ਹਾਂ, ਜਿਹੜਾ ਥਾਣੇ ਜਾਓ ਜਾਂ ਤਾਂ ਰੇਤਾ ਤਰ ਕੇ ਜਾਓ, ਆਹ ਕੰਮ ਹੋਣਾ ਫਿਰ।
ਅੱਛਾ, ਇਹ ਵੀ ਆ ਫਿਰ। ਅੱਛਾ ਅੱਛਾ, ਚਲੋ ਬਾਈ,
ਵਧੀਆ, ਹੋਰ ਕਿਰਾਏ ਪਾ ਲਾ ਦਿਓ, ਰੋਪੜ ਕਿਰਾਇਆ ਥੋੜਾ।
ਉਹ ਫਿਰ ਉਹ ਜੇ ਡੈਡੀ ਦੀ ਮਸ਼ੀਨਾਂ ਜਾਂਦੀ ਤਾਂ ਹੈ, ਦੂਆ ਟਰੈਕਟਰ ਵੀ ਮੰਗਾਉਂਦੇ, ਡੈਡੀ ਫਿਰ ਆਪਣਾ ਲੈ ਜਾਂਦਾ।
ਹਾਂ
ਪਾਲਟੀ ਨਹੀਂ ਕਰੀ ਡੈਡੀ ਟਰੈਕਟਰ ਦੀ ਨੇ ਨਾ।
ਹਾਂ, ਇਹਦਾ ਡੈਡੀ ਕਹਿੰਦਾ ਤੇ ਕਹਿੰਦਾ ਪਾਰਟੀ ਕਰੂੰਗਾ।
ਕਰ ਦੂਗੇ।
ਕਰੀਓ ਨਹੀਂ ਹੈ,
ਕਰਤੀ ਬਈ ਮੈਂ ਤਾਂ ਤੂੰ ਸੀ ਉਹਨੇ ਦੇ ਘਰ।
ਹਾਂ ਤਾਂ ਇਹ ਹਾਂ ਹਾਂ
ਮੰਨੂ ਨੀ ਵੀ ਕਰੀ, ਮੰਨੂ ਨਹੀਂ ਕਰੀ ਹੈਗੀ ਇਹਨੇ। ਇਹਨੇ ਮੰਨੂ ਨਹੀਂ, ਮੈਂ ਕਰ ਦਿੰਦਾ ਭਾਈ, ਇਹ
ਨਾ
ਹਾਂ,
ਫੇਰ ਕਹਿੰਦਾ ਮੈਂ ਕਰ ਦੂੰਗਾ, ਕਰ ਦੂੰਗਾ।
ਚੱਲ ਮੈਂ ਕਰ ਦੂੰ,
ਨਾ ਨਾ ਕਰ ਦੂਗਾ।
ਕਰ ਦਿੰਨੇ ਆ।
ਲੈ ਕਰ ਦਿੰਦੇ ਐ, ਉਹ ਸਾਰ ਦਿੰਦਾ ਰਾਮੀ ਬੰਦਾ।
ਹੂੰ।
ਹੁਣ ਘੋੜੀਆਂ ਤੇਰੀਆਂ ਖੜੀਆਂ, ਕਿਆ ਲਿਆਉਣਾ ਹੁਣ, ਕਿਆ ਲਿਆਉਣਾ ਹੁਣ?
ਕੁੜੀ ਇੱਧਰ ਖੜੀ ਆ। ਹਾਂ ਹੈ ਤੇਰੀ ਆਉਂਦੀ।
ਟਰੈਕਟਰ ਚਲਾਉਣ ਦਾ ਮਾਰਾ ਉੱਧਰ ਤੇ ਭੱਜਿਆ ਆਇਆ, ਕਹਿੰਦਾ ਤਾਏ ਚਾਬੀਆਂ ਦੇਈ।
ਹਾਂ,
ਮੈਂ ਕਿਹਾ, ਕਹਿੰਦਾ ਟਰੈਕਟਰ, ਕਹਿੰਦਾ ਕੱਖ ਲਿਆਉਣੇ।
ਉਹ ਨਹੀਂ ਯਾਰ,
ਕੱਖ ਲਿਆਉਣੇ।
ਕਹਿੰਦਾ ਸਾਡਾ ਗੱਲ ਗੱਲ ਸੁਣ, ਕਹਿੰਦਾ ਬੌਲਦ, ਕਹਿੰਦਾ ਪਾਣੀ ਚ ਤੁਰਦਾ।
ਚਿੱਕੜ ਚਿੱਕੜ ਤਾਂ ਹੋਇਆ ਹੋਇਆ।
ਮੈਂ ਇੱਥੇ ਹੜ ਲੱਗਿਆ ਹੁਣ ਵੀ ਹਾੜੇ ਵਾਲਾ ਲੈ ਜਾ ਬੌਲਦ। ਫੇਰ
ਉਹ ਬਹਿ
ਹਾਂ
ਭੱਜ ਗਿਆ, ਫੇਰ ਭੱਜ ਗਿਆ।
ਜਾ ਫਿਰ ਤਾਂ ਕਹਿਣਾ ਖੁਰ ਛਿੱਲਦੇ ਉਰੇ।
ਟਰੈਕਟਰ ਦਾ ਸ਼ੌਕੀਨ ਆ, ਟਰੈਕਟਰ ਦਾ ਸ਼ੌਕੀਨ ਆ।
ਹਾਂ ਹਾਂ, ਹੋਰ ਤਾਂ ਕੋਈ ਬਾਤ
ਟਰੈਕਟਰ ਦਾ ਸ਼ੌਕੀਨ ਬਹੁਤ ਆ।
ਮੈਂ ਪੂਰਾ ਭਜਾਂਦਾ ਬਾਈ ਫਿਰ, ਮੈਂ ਪੂਰਾ ਭਜਾਂਦਾ ਬੋਲਦੇ ਨੂੰ।
ਬੋਲੀ। ਹਾਂ ਹਾਂ, ਮੈਂ ਬਹੁਤ ਤਾਂ ਸਾਰੇ ਵਾਲੇ ਜੇ ਲੈ ਜਾਏਗਾ,
ਬੋਲ ਤੈਨੂੰ ਲੈ ਜਾ, ਸਾਡੇ ਨਾਲ ਲੈ ਜਾ।
ਖੁਰੀ ਦਾ
ਆ ਰੇੜਾ ਖੜਾ ਏ।
ਦੇਖ ਭੱਜ ਲੈ। ਹੈਂ
ਆਉਣਾ ਤਾਂ ਬਹਿ ਜਾਂਦਾ ਭੱਜਣੇ ਵਾਲਾ ਤਾਂ।
ਹੈਂ,
ਅੱਛਾ,
ਇਹ ਤੁਰਦਾ ਫਿਰ ਇਹਦੀ ਖੁਰੀਓ ਪੱਟ ਹੋ ਜਾਂਦੀ ਆ।
ਤੂੜੀ ਪਾ ਦੋ, ਅੱਜ ਮੀਂਹ ਪਿਆ ਹੋਇਆ।
ਲਾ ਤੁਰੀਆਂ ਪੱਟ ਜਾਣੀ।
ਉਹ ਤੂੜੀ ਪਾ ਦੋ ਅੱਜ।
ਅੱਜ ਕਿਹੜੀ ਲਾਈਟ ਆਉਣੀ ਹੈ?
ਨਾ ਲਾਈਟ ਆਉਣੀ ਆ, ਲਾਈਟ ਭੱਜੀ ਹੋਈ ਆ।
ਕੋਈ ਨਿਕਲ ਆਇਆ।
ਔਰ ਜਨਰੇਟਰ ਤਾਂ ਖੜਾ, ਜਨਰੇਟਰ ਚਲਾ ਲਓ। ਹਾਂ ਲਾਈਟ।
ਸਹੀ ਤਾਂ ਹੈ ਨਹੀਂ ਹੈ, ਗਿਆ ਹੋਇਆ।
ਹਾਂ, ਹੋਰ ਮੈਂ ਤਾਂ ਹੈ
ਤੇ ਉਹ ਟਰੈਕਟਰ
ਪਹਿਲਾਂ ਮੀਂਹ ਉਤਰਿਆ ਤਾਂ ਜਦ ਬਾਹਰੇ ਪੱਲੀ ਦੇ ਦਿੱਤੀ ਤਾਂ ਕਹਿ ਕੇ ਹਾਂ, ਇਹ ਬਾਹਰ ਮੀਂਹ ਨਹੀਂ ਦੇਖਦੇ।
ਮੈਂ ਸਾਲੇ ਅੰਦਰ ਤੇ ਅੰਦਰ ਗਾਹ ਲੱਗੇ ਹੋਏ ਪਾਉਣ ਇਹ। ਸਾਹਿਬ ਤੈਨੂੰ ਕਿਹਾ।
ਦੁਪਹਿਰੇ ਜਦ ਆਇਆ 1:30 ਵਜੇ।
ਬਾਹਰ ਦੇਖਿਆ ਤਾਂ
ਤਰਪਾਲ ਲੱਤੀ ਕੱਲ ਵਢਾ ਲਈ ਹੈ, 2 ਕਿੱਲੇ ਵਢਾ ਲਏ ਉੱਧਰ, 2 ਕਿੱਲੇ ਹੈ ਸਾਹਿਬ ਨੇ ਵਢਾ ਲਏ ਕੱਲ ਉਦਘਾਟਨ।
ਉਹਨਾਂ ਨੇ ਬਣਾ ਲਏ, ਵਧੀਆ ਬਣਾ ਲਏ, ਉਹ ਤਾਂ ਫਾਇਦੇ 'ਚ ਰਹੇ।
ਹਾਂ ਵਧੀਆ ਰਹੇ, ਹਾਂ ਵਧੀਆ ਰਹੇ।
ਟਰਾਲਾ ਭਰਾ ਕੇ ਖੜਾ ਤਾ
ਚਲ ਪੱਕੀ ਵੀ ਤੀ ਗੇਤੀ ਸੀ ਉਹਦੀ।
ਜਿਹੜੀ
ਤਿੰਨ ਚਾਰ ਵਾਰ ਤਾਂ ਕਮੈਨ ਖੜ ਲਈ ਉੱਥੇ,
ਅੱਛਾ,
ਲੈ
ਨਹੀਂ ਤਾਂ ਕੱਦੀ ਵੱਢ ਹੁੰਦੀ
ਕਿਹਦੇ ਵਾਲੀ ਦੀ?
ਕਾਲੇ ਵਾਲੀ
ਕਾਲੇ ਚ ਨਾ।
ਉਹ ਜਦ ਬੀਜੀ ਆ, ਜਦ ਵੀ ਔਖਾ ਹੀ ਬੀਜੀ ਆ ਉਹਨੇ ਜਦ ਸੁਪਰ
ਉਹ ਤਾਂ ਕੁਛ ਨਾ ਕੁਛ ਹੁੰਦਾ ਛੱਡਦੇ ਹੀ ਕਹਿੰਦਾ ਮੈਂ।
ਪਿਛਲੇ ਸਾਲ ਵੀ
ਉਹ ਪਿਛਲੇ ਸਾਲ ਉਹ ਆ
ਇਹ
ਉਹ ਹਿੱਸਾ।
ਮਸ਼ੀਨ, ਪਹਿਲਾਂ ਮਸ਼ੀਨ ਨਹੀਂ ਲੋਟ ਆਈ ਕੰਬਾਈਨ ਕਾਲੇ ਦੀ।
ਆ ਟਰਾਲੇ ਦੇ ਟਾਇਰ ਮੈਂ ਆਪਣੇ ਵਾਲੇ ਬਲੌਗ ਚ ਪਾ ਦੀ
ਹਾਂ
ਹਾਂ ਹਾਂ, ਫੇਰ ਟਰਾਲੀ ਦਾ ਹਿੱਸਾ ਨਿਕਲ ਗਿਆ।
ਤੁਹਾਡੇ ਦੀ।
ਹਾਂ,
ਐ ਨਬੂ ਕਹਾ ਦੇਖੋ ਦੇਖੋ ਦੇਖੋ, ਟਰਾਲੇ ਦੇ ਟਾਇਰ ਖੁੱਲ ਗਏ।
ਉਹ ਆ ਕਿਆ ਹੋ ਗਿਆ, ਕਹਿੰਦਾ ਆ ਕਿਆ ਹੋ ਗਿਆ। ਮੈਂ ਹੀ ਤਾਂ ਡਰਾਈਵਰ ਆਈ ਆਪਣੇ ਆ ਟਰੈਕਟਰ ਦਾ, ਉਹਦਾ ਡਰਾਈਵਰ ਦਾ ਤਾਂ ਕੋਈ ਕਸੂਰ ਨਹੀਂ ਤਾਂ।
ਹਾਂ, ਖਾਲ 'ਚ ਰਹਿ ਗਏ ਟਾਇਰ ਤਾਂ, ਟਰਾਲਾ ਅੱਗੇ ਲੰਘ ਗਿਆ।
ਟੁੱਚ ਨਹੀਂ ਤੀ ਉਹਦੀ ਸਵਾਰ ਕੇ ਆਉਣੀ, ਸੜਕ ਪਰ ਨਹੀਂ ਟੁੱਟਿਆ।
ਇੰਨਾ ਸ਼ੁਕਰ ਕਰ ਵੀ ਸੜਕ ਪਰ ਨਹੀਂ ਟੁੱਟਿਆ, ਬਚਾਓ ਹੋ ਗਿਆ।
ਹਾਂ
ਸੜਕ ਪਰ ਨੁਕਸਾਨ ਹੋਣਾ ਵਾ।
ਦੇਖਦੇ ਬਾਈ ਕਿਆ ਬਣਦਾ, ਅੱਜ ਦਾ ਦਿਨ ਦੱਸਿਆ ਹੋਇਆ।
ਚੱਲ ਹੁਣ ਖੇਤ ਚ ਆਉਣੇ ਘੁੰਮ ਕੇ।
ਖੇਤ ਚ ਹਾਲ ਚਾਲ ਦੇਖਦੇ ਕਿਆ ਬਣਦਾ।
ਹਾਂ,
ਕਣਕ ਆਪਣੀ ਪੱਕੀ ਹੋਈ ਹੈ ਸੂਏ ਬਾਹਰ ਵਾਲੀ 2-4 ਦਿਨ ਤੱਕ।
ਆਹ ਤਾਂ ਹੀ ਤਾਂ ਬੈੱਡ ਲਾਉਣਾ ਤਾ। ਚੱਲ ਹਾਂ,
ਟਾਇਰ ਵੀ ਟਰਾਲੇ ਦੇ ਬਦਲਾ ਤੇ
ਟਰਾਲੇ ਦੇ ਹਾਂ ਨਾ ਰਹਿਣੀ ਆ ਟਰਾਲੇ ਦਾ,
ਬਦਲੇ ਪਈ ਆ।
ਟਰਾਲੇ ਦੇ ਇੱਕ
ਨਾ ਦੂਏ ਇੱਕ ਬਰਾਬਰ ਨਹੀਂ ਉੱਚਾ ਇੱਕ ਸਾਈਡ ਤੇ।
ਉਹ ਉੱਚਾ ਨਹੀਂ, ਮੈਂ ਕਿੱਥੇ ਉਹ ਉੱਪਰ ਥੱਲੇ ਪੈ ਕੇ ਦੇਖ ਲੈ, ਬਰਾਬਰ ਵਜਨ ਆਊਗਾ।
ਹਾਂ,
ਹਾਂ,
ਬੈੱਡ ਲਾਉਣਾ ਤਾਂ ਅੱਜ, ਤਾਂ ਹੀ ਤੁਹਾਨੂੰ ਦੁਪਹਿਰੇ ਬੁਲਾਉਂਦਾ ਤਾਂ ਮੈਂ ਬੈੱਡ ਲਾ ਦਈਏ। ਆ ਬੈੱਡ ਵਾਲੇ ਨੇ ਕੰਮ 2 ਦਿਨ ਹੋਰ ਇੱਕ ਹਫ਼ਤਾ ਕਿ ਨਹੀਂ, 2-3 ਦਿਨ ਹਾਂ ਵੱਧ ਲੱਗ ਜਾਵੇ ਕਮਰੇ।
2-3 ਦਿਨ ਹੋਰ ਅੜਕ ਗਏ।
ਚੱਲ ਹੁਣ ਵੀ ਮੀਂਹ ਪਿਆ, ਹੋਰ ਨਾ ਹੁਣ ਪਵੇ ਬਸ, ਜਿਹੜਾ ਪੈ ਲਿਆ ਪੈ ਲਿਆ, ਬਾਕੀ ਉਹਦੇ ਹੱਥ ਆ ਭਾਈ।
ਚਲੋ ਇਹਦੇ ਹੀ ਹੱਥਾਂ
ਅਸੀਂ ਤਾਂ ਕੁਛ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਨਹੀਂ।
ਪੈਣਾ ਨਾ ਪੈਣਾ। ਹਾਂ, ਕਿਤੇ ਵੀ ਨਾ ਕਣੀ ਪਵੇ,
ਹਾਂ,
ਹੋਰ ਕੀ ਆ ਭਾਈ।
ਸਭ ਦੀ ਆਪਣੇ ਵਰਗੀ ਫਸਲ ਆ।
ਇਹ ਦੱਸਦੇ ਤੇ ਕਹਿੰਦੇ ਬਿਹਾਰ 'ਚ 2-3 ਦਿਨ ਹੋ ਗਏ ਮੀਂਹ ਪੈਂਦੇ ਨੂੰ ਪੂਰਾ।
ਹਾਂ, ਗੜੇ ਬਹੁਤ ਪਏ ਨੇ।
ਕਹਿੰਦਾ ਸਾਡੀ ਕਣਕਾਂ ਵੱਢੀਆਂ ਉੱਪਰ ਨੂੰ ਪਾਣੀ ਚੱਲਦਾ, ਕਣਕਾਂ ਵੱਢੀਆਂ ਹੋਈਆਂ ਤੇ ਉੱਪਰ ਨੂੰ ਪਾਣੀ, ਜਿਹੜੀ ਹੱਥੀਂ ਵੱਢੀਆਂ ਹੋਈਆਂ ਸੀ
ਬੱਲੇ ਬੱਲੇ, ਕਈ ਥਾਂ ਬੰਦੇ ਬਹੁਤ ਮਰ ਗਏ ਬਿਜਲੀ ਦਾ ਕਿਤੇ।
ਉਹ ਬਿਹਾਰ 'ਚ ਆ,
ਕੱਲੇ ਯਾਰ
ਅੱਛਾ
ਉਹ ਬਿਹਾਰ 'ਚ ਹੋਏ ਆ।
ਹਵਾ ਚੱਲੀ ਐ, ਕੱਲੇ ਯਾਰ ਹਵਾ ਚੱਲੀ ਐ।
ਅੱਛਾ,
ਕਬੈਨਾਂ ਤੇ ਪਰਸੋਂ ਨੌ ਨਹੀਂ ਦਾ ਕੱਲੇ ਚਲਾਤੀ ਸਾਰਿਆਂ ਨੇ।
55 ਪਤਾ ਨਹੀਂ 60 ਜਣੇ ਮਰ ਲਏ,
ਹਾਂ ਬਹੁਤ ਮਰੇ, ਬਹੁਤ ਬਿਜਲੀ ਪੈ ਗਈ, ਇੱਕ ਝੁਲਸ ਹੋ ਗਿਆ ਵਿਚਾਰਾ।
60 ਜਣੇ ਬਿਜਲੀ ਕਰਕੇ, ਬਿਜਲੀ ਪੈ ਗਈ। ਕਹਿੰਦੇ ਜਿਹੜੇ ਰਹਿੰਦੇ ਆ ਵੀ ਆਪਣੇ ਘਰਾਂ 'ਚ ਰਹੋ, ਬਿਹਾਰ 'ਚ ਬਹੁਤ ਬੁਰਾ ਹਾਲ ਹੈ।
ਹਾਂ,
ਚਲੋ ਭਾਈ ਬਚਾਏ ਰਹੇ। ਆਹ ਦੇ ਨਾਲ ਚ ਆ ਕੇ ਹੁੰਦਾ ਆ
ਚੱਲ।
ਸੈਲਰ ਵਾਲੇ ਤਾਂ ਲੰਘ ਗਏ ਉੱਧਰ ਨੂੰ,
ਕੰਮ ਨਾ ਹੀ ਕਿ ਨਹੀਂ?
ਹਾਂ
ਸੈਲਰ ਵਾਲੇ ਤਾਂ ਲੰਘ ਗਏ ਉੱਧਰ ਨੂੰ,
ਕਿੱਧਰ ਨੂੰ?
ਠੀਕ,
ਤੇ ਉੱਧਰ ਨੂੰ ਪਿਆਰ ਨਹੀਂ।
ਚੱਲ ਅਸੀਂ ਵੀ ਮਾਰ ਕੇ ਆਉਣੇ ਗੇੜਾ।
ਹਾਂ ਚਲੋ ਜੀ ਚੱਲਦੇ ਆ ਹੁਣ ਖੇਤਾਂ ਦਿਖਾਉਣੇ ਤੁਹਾਨੂੰ ਰੰਗ ਢੰਗ ਕਿਆ ਕਰਿਆ ਪ੍ਰਮਾਤਮਾ ਨੇ ਕਿ ਨਹੀਂ।
ਚੱਲ ਚੱਲ। ਚੇਤ ਚਤਰਾਈਆਂ ਕਰਦਾ, ਚੇਤ ਲੱਗ ਗਿਆ ਅੱਜ।
ਚੇਤ ਚੇਤ ਅੱਜ, ਹਾਂ ਕੱਲ੍ਹ ਨੂੰ ਵਿਸਾਖ ਚੜ ਜਾਣਾ, ਕੱਲ੍ਹ ਨਵਾਂ ਮਹੀਨਾ ਚੜ ਜਾਣਾ। ਚੇਤ ਚਤਰਾਈਆਂ ਕਰਦਾ ਹੁੰਦਾ। ਅੱਛਾ
ਐਤਕੀ ਤਾਂ ਕਰੀਆਂ ਨਹੀਂ ਇੰਨੀਆਂ, ਨਹੀਂ ਤਾਂ ਬਹੁਤ ਅੱਜ ਕਰੀ ਹੈ, ਨਹੀਂ ਤਾਂ ਬਹੁਤ ਅੱਧੇ ਜੇਤੀ ਲੱਗ ਜਾਂਦਾ ਕਰਨ।
ਆ ਘਰੇ ਦਿੱਤੀ ਹੁਣ ਆ ਖਰਚ ਆ ਕੇ। ਅੱਛਾ ਜੀ।
ਬੰਨ ਤੋੜ ਦੂੰਗਾ ਨਹੀਂ ਤਾਂ।
ਹੈਂ ਕਹਿੰਦਾ ਬੰਨ ਤੋੜ ਦਿੰਦਾ, ਦੇਖ ਲਓ ਸੁਣ ਲਾ ਇਹਦੀਆਂ।
ਬੰਨ ਤੜਾ ਲਾ।
ਯਾਰ ਪੈਣੇ ਪੜਦਾ ਫਿਰ ਨਹੀਂ ਹਟਦਾ ਹੈਗਾ ਇਹ, ਜੇ ਪੈਣੇ ਪੜਦਾ।
ਅੱਛਾ ਅੱਛਾ। ਬਾਕੀ ਬੱਕਰੀਆਂ ਆਪਣੇ ਕੋਲ ਥੋੜੀਆਂ ਹੀ ਰਹਿ ਗਈਆਂ ਭਾਈ, ਰਹਿ ਗਈਆਂ 6-7 ਹਨਾ ਜੀ। ਅੱਜ ਦੋ ਕੱਲ੍ਹ ਲੈ ਵੀ ਜਾਣੀਆਂ, ਦੀਪੀ ਆਇਆ ਤਾਂ ਲੈ ਕੇ।
ਦੇ ਜਿਹੜੀਆਂ ਦੋ
ਹਾਂ ਵੇਚ ਦੇਣੀਆਂ ਇਹ ਵੀ ਰਹਿ ਗਈਆਂ ਕਿ ਹੈਂ।
ਇਹ ਜਿਹੜੀਆਂ ਹੈਗੀਆਂ ਆਹ
ਹਾਂ ਜਿਹੜੀਆਂ ਰਹਿ ਗਈਆਂ ਅੰਦਰ ਬੜੀਆਂ ਹੋਈਆਂ ਮੀਂਹ ਕਰਕੇ ਬਾਈ। ਬਾਕੀ ਆਪਾਂ ਵੇਚ ਵੀ ਦਿੱਤੀਆਂ ਤੇ ਲੈ ਵੀ ਗਏ ਤੇ ਵੀਰ, ਤੇ ਉਹ ਇਹ ਵੀ ਵੇਚ ਦੇਣੀ ਆਪਾਂ, 6 ਰਹਿ ਗਈਆਂ।
ਕਿੰਨੀਆਂ ਰਹਿ ਗਈਆਂ?
ਬਾਕੀ ਦੇਖਦੇ ਕੱਲ੍ਹ ਨੂੰ ਇੱਕ ਅੱਜ ਆਏ ਤੇ ਉਹ ਸ਼ਾਇਦ ਕੱਲ੍ਹ ਨੂੰ ਲੈ ਜਾਵੇ ਦੋ। ਜੇ ਹੋਰ ਨੇ ਕਿਸੇ ਨੇ ਲੈਣੀਆਂ ਜਾਂ ਦੱਸ ਦਿਓ ਭਾਈ, ਦੇ ਦੇਣੀ ਆਪਾਂ ਨੇ। ਜੇ ਕੋਈ ਰੱਖਣੇ ਵਾਲਾ ਚਾਹਵਾਨ ਆ, ਦੋ ਬੱਕਰੀਆਂ, ਦੋ ਛੇਲੇ ਆ ਜੀ, ਤਾਂ ਦੋ ਪੱਠਾਂ ਹਨਾ ਜੀ। ਡੈਡੀ ਆਏ ਹੋ?
ਹਾਂ, ਛੇ ਨਾਗ, ਛੇ ਨਾਗ।
6 ਨਾਗ। ਹੂੰ
ਬਾਕੀ ਮੰਡੀ ਮੁੰਡੀ ਭੇਜੇ ਕੋ ਸੋਰੀ ਬੱਗੀ।
ਹੂੰ ਦੱਸ ਦਿਓ ਕਿਸੇ ਨੇ ਲੈਣੀਆਂ ਹੋਈਆਂ ਨੇ।
ਹਾਂ, ਇਹਦੇ ਵਿੱਚ ਨਾ ਫਿਰ ਆਪਾਂ ਨੇ ਖੋਲੀ ਹੈ ਮਿੱਟੀ ਪਾ ਕੇ ਸਬਜ਼ੀਆਂ ਭਾਜੀਆਂ ਲਾ ਦੇਣੀਆਂ।
ਹੂੰ ਹੂੰ ਇਹ ਥੋੜ੍ਹੀਆਂ ਜਿਹੀਆਂ ਬਾਈ ਆਪਾਂ ਨੇ ਹੁਣ ਸਾਰੀਆਂ ਹੀ ਸੇਲ ਕਰਤੀਆਂ ਹੁਣ ਕਿ ਨਹੀਂ?
ਹਾਂ,
ਸਾਰੀਆਂ ਹੀ ਕਰਤੀਆਂ।
ਬਹੁਤ ਸੇਵਾ ਬਹੁਤ ਮੰਗਦੀ ਹੈ ਭਾਈ।
ਸੇਵਾ ਵਾ।
ਇੱਕ ਬੰਨਵੀਂ ਜਾਤ ਨਹੀਂ ਖੜਦੀ ਹੈ, ਇਹਦਾ ਚੁਗਣਾ ਮੰਗਦੀ ਹੈ।
ਹੂੰ ਚੋਕਣਾ ਚੋਕਣਾ
ਹਾਂ, ਚੁਗਣੇ ਕਰਕੇ ਵਾਧ ਨਾ ਨਾ ਨਾ, ਵਾਧਾ ਬਥੇਰਾ ਹੋਇਆ।
ਵਾਧਾ ਬਥੇਰਾ ਬਾਈ, ਇਹੀ ਗੱਲ ਨਹੀਂ ਸਾਨੂੰ ਘਾਟਾ ਪਿਆ ਹੋਵੇ, ਇਹ ਹੋਇਆ ਹੋਵੇ, ਆਪਾਂ ਕਹਿੰਦੇ ਆ ਵੀ ਕਰੋ ਜਿਹਨੇ ਕਰਨਾ ਏ ਕੰਮ ਵਧੀਆ ਕੰਮ ਹੈ ਮਾੜਿਆ।
ਨਾ ਨਾ ਨਾ, ਕੰਮ ਵਧੀਆ, ਵਾਧੇ ਵਾਲਾ ਕੰਮ ਆ, ਘਾਟੇ ਵਾਲਾ ਨਹੀਂ, ਕੰਮ ਵਧੀਆ।
ਹੂੰ
ਵੀ ਆਹ ਕਾਕੰਡਾ 24 ਘੰਟੇ ਮੰਗਦੀ ਹੈ ਇਹ।
ਆਪਾਂ ਹੈ ਹੀ ਹਾਂ ਨਾ ਚਾਰਾ ਚਾਰਾ ਖੁੱਲਾ
ਹਾਂ, ਦਿਹਾੜੀ ਦਿਹਾੜੀ ਅਚਾਰ ਹੋਵੇ ਸਭ ਨਾਲੋਂ ਵਧੀਆ।
ਅਚਾਰ ਵੀ, ਹਾਂ
ਅਚਾਰ ਤਾਂ ਟੋਕਰੀ ਪਾ ਦੇ ਤੂੜੀ ਰਲਾ ਕੇ, ਉਹ ਵਧੀਆ, ਨਾਲੇ ਦਾਣਾ ਹੁੰਦਾ ਆਪਾਂ ਉਹਦੇ ਨਾਲ।
ਮੱਕੀ ਦਾ ਅਚਾਰ ਪਾਉਂਦੇ ਜਿਹੜਾ ਆਪਾਂ।
ਹਾਂ, ਉਹ ਮੱਕੀ ਦਾ ਅਚਾਰ ਲਾਜ਼ਮੀ ਪਾਵੇ ਇਹਨਾਂ ਨੂੰ। ਪਹਿਲਾਂ ਉਹਦੇ ਸਰਾਹੇ ਦੀ ਵੀ ਮੱਕੀ ਬੀਜਣ ਦੀ, ਜਿਹਦੇ ਗੰਨਾ ਬੀਜਿਆ।
ਹੂੰ
ਹੂੰ, ਫਿਰ ਤਾਂ ਟੋਕਰੀ ਪਾ ਦੇ ਚੱਕ ਕੇ।
ਜਾਂ ਫਿਰ ਪੱਤਾ ਆਪਾਂ ਜਿਹੜਾ ਚਾਰਦੇ ਆ ਇਹਨਾਂ ਨੂੰ ਇੱਜੜ ਜਿੱਕਣਾ ਖੁੱਲਾ ਛੱਡਦੇ ਆ, ਜਾਂ ਉਹ ਫਾਇਦੇਮੰਦ ਆ, ਉਹ ਜਮਾ ਹੀ।
ਹਾਂ, ਉਹਨਾਂ ਨੂੰ ਤਾਂ ਫਾਇਦਾ ਜਮੀ। ਹਾਂ, ਉਹਨਾਂ ਨੂੰ ਫੀਡ ਫੂਡ ਕੁਛ ਵੀ ਨਹੀਂ ਪਾਉਣੀ।
ਹੂੰ ਦੱਸ ਦੇ ਡੈਡੀ ਨੰਬਰ, ਬਾਕੀ ਤੁਹਾਨੂੰ ਕਮੈਂਟਾਂ 'ਚ ਦੇ ਦੂੰਗੇ ਭਾਈ ਜੇ ਕਿਸੇ ਨੇ ਲੈਣਾ ਹੋਇਆ, ਹਨਾ ਜੀ।
ਹਾਂ,
ਦੱਸ ਵੀ ਦੇ, ਬੋਲ ਵੀ ਦੇ ਆਪਣਾ।
ਨੰਬਰ 97819 15925,
ਠੀਕ ਹੈ ਜੀ,
97819 15925 ਹਾਂ ਮੋਬਾਈਲ ਨੰਬਰ।
ਠੀਕ ਹੈ, ਠੀਕ
ਜੇ ਕਿਸੇ ਵੀਰ ਨੇ ਭਾਈ ਨੇ ਲੈਣੀਆਂ ਹੋਈਆਂ ਤਾਂ ਦੱਸ ਸਕਦਾ।
ਇਹ ਚੱਲ ਚੱਲੀਏ ਜੀ ਖੇਤਾਂ 'ਚ ਨੂੰ ਫਿਰ।
ਹਾਂ ਹਾਂ,
ਆ ਜਾਓ, ਤੁਰ ਕੇ ਚੱਲੀਏ। ਮੋਟਰਸਾਈਕਲ ਚੱਕਦਾ ਮੈਂ। ਲੋ ਜੀ ਬਈ, ਪਹੁੰਚ ਗਏ ਖੇਤ 'ਚ। ਖੜਾਤੀਆਂ ਚੁੱਭੀਆਂ ਪਾਣੀ ਦੀਆਂ। ਰਾਹ 'ਚ ਵੀ ਖੜ ਗਿਆ ਬਾਈ, ਬਹੁਤ ਜ਼ੋਰ ਨਾਲ ਪਿਆ ਮੀਂਹ। ਪਹੁੰਚ ਗਏ ਇੱਧਰ ਸੈਲਰ ਕੋਲ ਖੇਤਾਂ 'ਚ।
ਮੀਂਹ ਜਿੰਨਾ ਪਾਣੀ ਲਾਉਣਾ ਉਨਾ ਪੈ ਲਿਆ।
ਅੱਛਾ,
ਪਾਣੀ ਦੇਖ ਲਾ, ਪਾਏ ਵਿੱਚ ਵੀ ਚੁੱਭੀਆਂ ਖੜਾਤੀ।
ਆਹ ਨਹੀਂ ਰੇਤਾ ਇਹ, ਰੇਤਾ ਨਾਲੇ ਉਹ ਵੀ ਅੱਧਾ ਪੌਣਾ ਘੰਟਾ ਗਿਆ ਪਏ ਇਹਨੂੰ।
ਹਾਂ, ਰੇਤਾ। ਹਾਂ, ਇਹਨੂੰ ਬਾਕੀ ਧਰਤੀ ਭੁੱਖੀ ਦੀ ਖਾ ਪੀ ਗਈ। ਬਾਕੀ ਪਿਆ ਵੀ ਬਹੁਤ ਜ਼ੋਰ ਨਾਲ, ਪਤਾ ਨਾਲੇ ਫੁੱਲ ਚੱਲ।
ਬਹੁਤ ਜ਼ੋਰ ਨਾਲ, ਫੁੱਲ ਫੁੱਲ।
ਪਿੰਡ ਤਾਂ ਐਂ ਲੱਗਦਾ ਵੀ ਬਹੁਤ ਮੀਂਹ ਪਿਆ ਵਾ, ਨਾਲੀਆਂ ਭਰੀਆਂ ਜਾਂਦੀਆਂ ਸੀ।
ਭਰੀਆਂ ਇੱਧਰ
ਬਾਕੀ ਇੱਧਰ ਦੱਖਣ ਨੂੰ ਬਹੁਤ ਆ ਬੱਦਲ ਹੁਣ, ਕਿਰਪਾ ਕਰ ਦੇਵੇ ਵਾਹਿਗੁਰੂ।
ਹਲੇ ਵੀ ਹੈ ਇੱਧਰ ਚੰਡੀਗੜ੍ਹ ਮੋਹਾਲੀ ਸਾਈਡ ਬਾਈ ਬਹੁਤ ਆ ਇੱਧਰ ਨੂੰ ਹਲੇ ਵੀ।
ਹਾਂ, ਬਹੁਤ ਬੱਦਲ ਆ। ਬਾਕੀ ਆਹ ਕਣਕ ਪੱਕੀ ਵੀ ਆ, ਉਹ ਨਰਮ ਆ, ਉਹ ਵਢਾਉਣੀ ਤੇ ਪਈ ਊਏ ਪਾਰ ਵਾਲੀ।
ਉਹ ਵਢਾਉਣੀ ਪਹਿਲਾਂ, ਪਹਿਲਾਂ ਉਹ ਪੱਕੀ ਆ।
ਹਾਂ, ਉਹ 4 ਕਿਲੋ ਵਢਾਉਣੇ ਆ।
4 4:30
ਹਾਂ, ਇੰਨੇ ਨੂੰ ਫਿਰ ਹੋਰ ਆਜੂ
ਆ ਪੱਕ ਜਾਣੀ। ਇਹ ਤਾਂ ਲੇਟ ਆਉਂਗੀ, ਇਹ ਤਾਂ 20 ਤਰੀਕ ਤੱਕ ਵੱਢ ਹੋਊਗੀ ਆਪਣੀ, ਕਿ ਨਹੀਂ?
ਹੈਂ। ਹਾਂ, 20 ਨਹੀਂ ਆ,
20 ਤੇ ਵੀ ਲੇਟ ਹੀ ਹੋ ਜਵੇ ਸ਼ਾਇਦ।
ਚੰਗਾ ਜਿੰਨੀ ਪੱਕੀ ਵੱਢ ਹੋਵੇ ਤੇ ਮੰਡੀ ਵਿੱਚ ਤਾਂ ਨਹੀਂ ਬੈਠਣ ਦਾ ਕੰਮ ਇਹ ਫੋਲ ਫਲਈਆ ਮਾਰਦਾ, ਆਪਣੇ ਸਿਰੇ ਸਾਰਾ ਖਰਚਾ ਪੈਂਦਾ ਫੋਲ ਫਲਈਏ ਦਾ।
ਹਾਂ ਜੀ ਹਾਂ, ਨਹੀਂ ਨਹੀਂ। ਸਹੀ ਗੱਲ। ਜੇ 2 ਦਿਨ ਲਾਤੇ ਆਪਣੇ ਪਰੇ ਪੈਣੇ ਉਹ ਲੇਬਰ ਦੇ ਆਪਣੇ ਪਰੇ ਪੈਣੇ।
ਹਾਂ, ਆਪਣੇ ਫਿਰ ਹਾਂ ਫੋਲ ਫਲਈਏ ਸਾਰਾ ਆਪਾਂ ਤੇ ਹੀ ਲੈਂਦੇ।
ਸਾਡੇ ਏਰੀਏ 'ਚ ਭਾਈ ਐਤਕੀ ਪਪੂਲਰ ਬਹੁਤ ਲੱਗ ਗਿਆ।
ਕੂਲਰ ਕੇ ਲੇਬਰ ਦਾ ਬਹੁਤ ਔਖਾ ਹੁਣ ਜੀ,
ਲੇਬਰ ਦਾ ਤਾਂ ਕੋਈ ਨਹੀਂ, ਲੇਬਰ ਤਾਂ ਮਿਲ ਜੂਗੀ, ਊਂ ਰੇਟ ਮਹਿੰਗਾ ਹੋ ਗਿਆ ਲੇਬਰ ਦਾ ਵੀ।
ਰੇਟ ਮਹਿੰਗਾ, ਬਾਕੀ ਬੱਦਲ ਰੋਜ਼ ਆਉਂਦਾ ਚੜ੍ਹ ਕੇ, ਅਗਲਾ ਵਢਾਊਗਾ ਕਿ ਕਢਾਊਗਾ,
ਹਾਂਜੀ ਆਓ ਇਹਦਾ ਔਖਾ।
ਬਹੁਤ ਔਖਾ। ਵੱਡੀਆਂ ਮੈਂ ਭਰੀਆਂ ਵਾ, ਮੀਂਹ ਪੈ ਗਿਆ ਫੇਰ ਫੋਲ ਪਲਈਆ ਕਰੀ ਹੈ, ਫੇਰ ਐਨੀ ਨਹੀਂ ਆਉਂਦਾ ਬਹੁਤ ਚੜ੍ਹ ਚੜ੍ਹ ਕੇ।
ਉਹਦਾ ਤਾਂ ਬਹੁਤ ਔਖਾ। ਹਾਂਜੀ ਹਾਂ।
ਅੱਗੇ ਦੇਖ ਲੈ ਖਲੀਆਂ ਲਾਉਂਦੇ ਤੇ ਬਈ ਮਹੀਨਾ ਮਹੀਨਾ ਕੱਢੀ ਜਾਂਦੇ ਨੇ ਡਰਮੀਆਂ ਨਾਲ ਥਰੈਸ਼ਰਾਂ ਨਾਲ,
ਕਿੱਦਾਂ ਕਰਾ ਖੜੀ ਗਿਆ ਮਤਲਬ?
ਗਰੇ ਲਾ ਲੈਂਦੇ ਤੇ ਕਣਕ ਦੇ।
ਅੱਛਾ, ਕਰੇ ਵੀ ਢੇਰ ਲਾਤੇ।
ਹਾਂ ਹਾਂ, ਫੇਰ ਇੰਜਣਾਂ ਨਾਲ ਡਰਮੀਆਂ ਹੁੰਦੀਆਂ ਤੇ ਉਹਨਾਂ ਨਾਲ ਕੱਢਣੀ ਬੁੜਿਆਂ ਨੇ,
ਕਿਵੇਂ?
ਭਰੀਆਂ ਚੱਕ ਚੱਕ ਕੇ ਇੱਕ ਥਾਂ ਜਮ੍ਹਾਂ ਕਰ ਲੈਣੀਆਂ, ਹੋਰ ਹੋਰ ਖੇਤਾਂ ਦੀ ਵੀ ਢੋ ਲੈਂਦੇ ਤੇ।
ਅੱਛਾ ਅੱਛਾ, ਹੋਰ ਖੇਤਾਂ 'ਚ ਵੀ ਇੱਕ ਜਗ੍ਹਾ ਹੀ ਲਾ ਲੈਣਾ।
ਹਾਂ, ਤੇ ਉੱਥੇ ਹੀ ਡਰਮੀ ਕੱਢ ਕੇ ਥਰੈਸ਼ਰ ਉੱਥੇ ਹੀ ਕੱਢਣੀ।
ਅੱਛਾ ਜੀ। ਹਾਂ ਠੀਕ ਹੈ। ਹੁਣ ਕਹਿੰਦੇ 12,000 ਰੁਪਇਆ ਕਢਾਈ ਵਢਾਈ ਵਿੱਚੇ ਮੰਗਦੇ।
ਵੱਧ ਮੰਗਦੇ ਹੋਣੇ, ਵੱਧ ਮੰਗਦੇ ਹੋਣੇ।
12,000, 12,000 ਸੁਣਿਆ ਮੈਂ ਤਾਂ ਭਈਏ ਕਹਿੰਦੇ
10,000 ਤਾਂ ਮੈਂ ਭਈਆਂ ਦੇ ਹੋਣੇ ਆ।
12,000 ਮੰਗਦੇ ਕਹਿੰਦੇ। ਆਹੋ ਚੱਲ ਊਂ ਮੰਗਦੇ ਹੋਣੇ, ਮਾੜਾ ਮੋਟਾ ਘਟਾ ਕੇ 12,000 ਮੰਗਦੇ ਆ, ਕਢਾਈ ਵਿੱਚ ਵਢਾਈ।
ਇਹ
ਫੇਰ ਥ੍ਰੈਸ਼ਰ ਵਾਲੇ ਅਲੱਗ, ਦੋ ਤਿੰਨ, 2500, 3000 ਰੁਪਇਆ ਉਹਦਾ।
ਤੇ 3000 ਉਹਦਾ, ਚਾਰ ਪੀਪੇ ਪੰਜ।
ਪੀਪੇ ਵਿੱਚੇ ਹੋ ਗਏ ਲੇਬਰ ਦੇ, ਕਢਾਈ ਵਢਾਈ। ਕਢਾਈ ਵਢਾਈ ਵਿੱਚੇ ਹੋ ਗਈ। 15,000 ਚ ਕਿੱਲਾ ਪੈਣਾ।
ਵੱਢਣੀ ਤਾਂ ਭਈਆਂ ਨੇ।
ਹਾਂ।
ਕੱਢਣੀ ਕਿਹਨੇ?
ਕੱਢਣੀ ਉਹੀ ਲੇਬਰ ਨੇ 12,000 ਚ, ਕਢਾਈ ਵਢਾਈ ਹੋਰ ਕਿਆ ਹੁੰਦਾ ਏ?
ਉਹਨਾਂ ਨੇ ਹੀ ਹੈ।
ਹਾਂ, ਉਹਨਾਂ ਨੇ 12,000 ਚ।
ਮੈਂ ਨਹੀਂ ਤਾਂ ਹਰੀਜਨਾਂ ਦੇ ਮੁੰਡੇ ਕੱਢ।
ਨਾ ਨਾ, ਕਢਾਈ ਵਢਾਈ 12,000 ਮੰਗਦੇ ਬਈਏ।
ਅੱਛਾ। ਠੀਕ। ਬਹੁਤ ਮਹਿੰਗਾ ਸੌਦਾ।
15,000 ਚ ਕਿੱਲਾ ਪੈਂਦਾ।
ਤੂੜੀ ਪੁੱਛਣੀ ਕਿਸੇ ਨੇ ਨਹੀਂ।
ਤੂੜੀ ਪੁੱਛਦੇ ਨਹੀਂ, ਤੂੜੀ ਵਿਕ ਜਾਂਦੀ ਚੱਲ ਇੰਨੇ ਕੁ ਦੀ।
ਤੂੜੀ ਵਿਕ ਜਾਂਦੀ ਸੀ।
10-12 ਹਜ਼ਾਰ ਦੀ। ਕਿ ਨਹੀਂ ਜੀ?
15-15 ਦਾ ਵੀ ਕਿੱਲਾ ਵਿਕ ਜਾਂਦਾ।
ਹਾਂ, 15 ਦਾ ਵੀ।
ਹੁਣ ਤਾਂ ਕਿਸੇ ਨੇ ਪੰਜ ਚਾਰ ਨੂੰ ਨਹੀਂ ਪੁੱਛਣੀ। ਐਤਕੀ ਤਾਂ ਸਾਡੇ ਇਲਾਕੇ ਵਿੱਚ ਤਾਂ ਥ੍ਰੈਸ਼ਰ ਬਹੁਤ ਚੱਲਣਾ। ਊਂ ਤੂੜੀ ਬਹੁਤ ਬਣਨੀ ਹੈ।
ਬਹੁਤ। ਅੱਜ ਚਾਰੇ ਪਾਸੇ ਦੇਖ ਲਓ, ਪਪੂਲਰ।
ਬਾਕੀ ਦੁਨੀਆ ਨੇ ਬਣਾਉਣੀ ਨਹੀਂ ਐਤਕੀ ਕੰਬਾਈਨਾਂ ਨਾਲ। ਉਹ ਮੁੱਲ ਦੀ ਉਹ ਘਰਾਂ ਲਿਜਾ ਕੇ ਕਰੀ ਜਾਓ, ਫਿਰ ਵਿਕਦੀ ਕੁਛ ਨਹੀਂ।
ਤੁਸੀਂ ਕਿਆ ਕਰਨੀ ਆਪਣੀ ਹੁਣ?
ਹੈਂ?
ਆਪਾਂ ਨੇ ਆਪਣੀ ਕਿਆ ਕਰਨੀ ਆਪਣੀ?
ਆਪਣੀ ਵੇਚ ਦੇਣੇ ਜਾੜੇ ਜੂੜੇ ਜੇ ਵਿਕ ਗਏ।
ਜੇ ਵਿਕ ਗਏ।
ਹਾਂ।
ਠੀਕ ਹੈ।
ਹੋਰ ਕਿਆ ਕਰਾਉਣਾ?
ਜੇ ਨਾ ਵਿਕੇ ਜਾੜੇ ਵੀ?
ਨਾ ਵਿਕੇ ਫੇਰ ਤੀਲੀ ਸਹੀ।
ਸ਼ੈੱਡ 'ਚ। ਫੇਰ ਕਿਆ ਕਹਿੰਦੇ ਆ, ਫੇਰ ਵਿਆਜ ਆਊਗਾ।
ਹੈਂ?
ਹੁਣ ਪੈਸੇ ਪੂਸੇ ਮਸ਼ੀਨਾਂ ਵਾਲਿਆਂ ਨੂੰ ਦੇ ਦੇਣੇ ਕਿ ਫੇਰ ਪ੍ਰੋਫਿਟ ਕੱਟੂਗੇ।
ਨਾ, ਕਾਹਦੀ ਪ੍ਰੋਫਿਟ? ਪਿਛਲੇ ਸਾਲ ਤਾਂ ਬਚਿਆ ਨਹੀਂ ਕੁਛ।
ਬਾਈ, ਕੁਛ ਨਹੀਂ ਬਚਿਆ ਬਾਈ।
ਕੁਛ ਨਹੀਂ। ਇਹ ਚੁਕਾਈ ਆ 1000 ਰੁਪਏ ਰੇੜੇ ਨੂੰ।
1000 ਰੁਪਏ।
10 ਪੰਡਾ 100 ਰੁਪਏ ਪੰਡ।
250-300 ਰੁਪਇਆ ਰੇਟ ਤਾਂ।
ਇਹ
ਔਖਾ ਬਾਈ ਐਤਕੀ ਤਾਂ। ਔਖਾ ਰਿਹਾ ਤੂੜੀ ਦਾ। ਆ ਹੁਣ ਜਿਹੜੀ ਖੜੀ ਪਪੂਲਰਾਂ ਚ ਆ ਲੇਬਰ ਤੇ ਵੱਢ ਹੋਣੀ ਆ। ਮੇਰੇ ਹਿਸਾਬ ਨਾਲ ਸਰੋਂ ਬੀਜੀ ਹੋਈ ਫਾਇਦਾ ਈ।
ਸਰੋਂ, ਸਰੋਂ।
ਹਨਾ ਜੀ?
ਸਰੋਂ ਦਾ ਰੇਟ ਵੀ ਐਤਕੀ
ਸਰੋਂ ਦਾ ਰੇਟ ਵੀ ਵਧੀਆ, ਨਾਲੇ ਬਈਏ ਲੇਬਰ ਘੱਟ ਕੱਢ ਦਿੰਦੇ ਆ। ਵਢਾਈ ਉਹਨਾਂ ਦੀ।
ਹਾਂ।
ਉਹਨਾਂ ਦੀ ਘੱਟ ਹੁੰਦੀ ਆ, 5-6 ਹਜ਼ਾਰ ਕਿੱਲਾ ਉਹ। ਹਨਾ ਜੀ? ਕਢਾਈ ਵਢਾਈ ਵਿੱਚ।
ਹਾਂ, ਇੰਨਾ ਕੁ ਹੋਣਾ।
ਇੰਨਾ ਕੁ ਹੋਣਾ। ਬਾਕੀ ਐਤਕੀ ਲਾਈ ਨਹੀਂ, ਐਤਕੀ ਦਾ ਪੱਕਾ ਰੇਟ ਪਤਾ ਨਹੀਂ ਸਾਨੂੰ।
ਨਾ, ਗਾਹਾਂ ਨੂੰ ਬੂਟੇ ਜੇ ਸਰੋਂ ਹੀ ਲਾਉਣੀ।
ਆਓ ਗਾਹਾਂ ਨੂੰ ਤਾਂ ਕਣਕ ਨਹੀਂ, ਸਰੋਂ।
ਕਣਕ ਨਹੀਂ ਬੀਜਣੀ। ਹਾਂ।
ਗਾਹਾਂ ਨੂੰ ਫੇਰ ਮੰਦਾ ਪੈ ਜਾਣਾ ਸਾਰਾ। ਸਰੋਂ ਵੀ ਰੇਟ ਐ ਐਤਕੀ ਸੋਹਣਾ ਕਹਿੰਦੇ 6000।
ਪਤਾ ਦੱਸਦਾ ਨਹੀਂ ਤਾਂ ਕੱਲ ਜਿਹਨੇ ਸੁਰਤਾ ਬਰੀ।
ਹਾਂ।
ਕਹਿੰਦਾ 6000।
6000।
ਕਹਿੰਦਾ ਅਸੀਂ ਤਾਂ ਸੁਕਾ ਕੇ ਥੈਲੇ ਭਰ ਕੇ ਰੱਖ ਲੈਣੇ।
ਅੱਛਾ ਜੀ।
ਹਾਂ, ਕਹਿੰਦਾ ਗਾਹਾਂ ਵੇਚੂਗੇ।
ਵੀ ਮਹੀਨੇ 2 ਮਹੀਨੇ ਤੱਕ ਵੇਚੂ।
ਹਾਂ।
2 ਮਹੀਨੇ ਤੱਕ ਚਮਕੇ ਆਉਂਦਾ ਫੇਰ।
ਕਹਿੰਦਾ ਹਾਲੇ ਨਹੀਂ, ਕਹਿੰਦਾ ਵੇਚਣੀ।
ਅੱਛਾ ਜੀ।
ਜਾਂ ਕਹਿੰਦਾ ਹੁਣ 6000 ਨੂੰ ਰੇਟ। ਫਿਰ ਤਾਂ ਕਹਿੰਦਾ 7 ਨੂੰ ਹੋ ਜਾਣਾ।
ਆਰਾਮ ਨਾਲ। 7 ਨੂੰ ਵੀ ਲੱਗਦੀ ਹੋਣੀ, ਕਿਆ ਪਤਾ ਕਿਤੇ। ਮੈਂ ਜਾਣੀ ਕਿ 6000 ਰੇਟ ਸੁਣਿਆ।
ਬਾਕੀ ਐਤਕੀ ਬੀਜੀ ਘੱਟ ਆ। ਬਿਜਾਈ ਘੱਟ ਆ।
ਹਾਂਜੀ, ਹਾਂਜੀ।
ਜਵਾ ਬਹੁਤ ਆ।
ਜਵਾ।
ਜਵਾ ਹਰੇਕ ਨੇ ਬੀਜਿਆ।
ਸਾਹਿਬ ਨੇ ਇੱਥੇ ਵਢਾ ਲਈ ਬਾਈ, ਉਹ ਆ ਪਪੂਲਰਾਂ ਦੇ ਬੈਕ ਸਾਈਡ ਆ।
ਹਾਂ।
ਇੱਥੇ ਕਣਕ ਕੱਲ 2 ਕਿੱਲੇ ਵੱਢ ਲਏ। ਹਨਾ ਜੀ?
ਹੈ ਵੀ ਅਗੇਤੀ ਦੀ ਸੀ।
ਅਗੇਤੀ ਦੀ।
ਹੈ ਪੱਕੀ ਦੀ।